ਜੇ ਪੰਜਾਬ ਆਪਦੀ ਹੋਂਦ ਦੀ ਲੜਾਈ ਲੜ ਰਿਹਾ ਨਾ, ਤਾਂ ਕੱਲੀ ਆਰਥਿਕ ਮਸਲਾ ਨਹੀਂ ਆ ਇਹ ਪੰਜਾਬ ਲਈ, ਪੰਜਾਬ ਲਈ ਸੱਭਿਆਚਾਰਕ ਮਸਲਾ ਵੀ ਆ। ਉਹਨਾਂ ਨੂੰ ਇਹ ਪੰਜਾਬ ਇੱਕ ਮੰਡੀ ਦੀ ਤਰ੍ਹਾਂ ਸੌਂਪ ਦਿੱਤਾ ਗਿਆ ਵੀ ਤੁਸੀਂ ਜਾਓ ਖੇਤੀ 'ਚ ਵੀ ਹੁਣ ਆਪਦਾ ਬਿਜ਼ਨਸ ਕਰੋ ਤੇ ਆਪਦੇ ਗਲਬਾ ਪਾਓ, ਆਪਦੀ ਡੋਮੀਨੇਸ਼ਨ ਪਾਓ ਲੋਕ।
ਜਿੱਥੇ ਇੱਕ ਪਾਸੇ ਕਿਸਾਨ ਜਥੇਬੰਦੀਆਂ ਕੇਂਦਰ ਦੇ ਕਾਲੇ ਕਾਨੂੰਨਾਂ ਦੀ ਲੜਾਈ ਆਪਣੇ ਤਰੀਕੇ ਨਾਲ ਲੜ ਰਹੀਆਂ ਨੇ, ਉੱਥੇ ਹੀ ਪੰਜਾਬੀ ਐਕਟਰ ਦੀਪ ਸਿੱਧੂ ਇਸ ਨੂੰ ਆਪਣੇ ਤਰੀਕੇ ਨਾਲ ਲੜ ਰਿਹਾ ਹੈ। ਸ਼ੰਭੂ ਮੋਰਚਾ ਇੱਕ ਅਲੱਗ ਹੀ ਰੂਪ ਧਾਰਨ ਕਰ ਚੁੱਕਿਆ ਹੈ। ਬੀਤੀ ਰਾਤ ਦੀਪ ਸਿੱਧੂ ਨੇ ਲਾਈਵ ਆ ਕਿਸਾਨ ਜਥੇਬੰਦੀਆਂ ਦੇ ਰਵੱਈਏ ਤੇ ਗੱਲਾਂ ਨੂੰ ਗਲਤ ਦੱਸਿਆ। ਸਿੱਧੂ ਨੇ ਕਿਹਾ ਕਿ ਜਥੇਬੰਦੀਆਂ ਮੁਤਾਬਕ ਇਹ ਲੜਾਈ ਆਰਥਿਕ ਹੈ। ਕੇਂਦਰ ਨੇ ਪੰਜਾਬ ਨੂੰ ਆਰਥਿਕ ਸੱਟ ਮਾਰੀ ਹੈ, ਪਰ ਸਿੱਧੂ ਮੁਤਾਬਿਕ ਇਹ ਇਕੱਲੀ ਆਰਥਿਕ ਲੜਾਈ ਨਹੀਂ, ਇਹ ਸੱਭਿਆਚਾਰਕ ਲੜਾਈ ਵੀ ਹੈ। ਉਹਨਾਂ ਕਿਹਾ ਕਿ ਸਾਨੂੰ ਕੇਂਦਰ ਦੇ ਪੋਲੀਟੀਕਲ ਏਜੰਡੇ ਨੂੰ ਸਮਝਣ ਦੀ ਲੋੜ ਹੈ। ਸਿੱਧੂ ਨੇ ਕਿਹਾ ਕਿ ਸਾਰੇ ਜਣੇ ਕਿਸਾਨ ਲੀਡਰਾਂ ਨੂੰ ਸਮਝਾਓ ਕਿ ਇਹ ਆਰਥਿਕ ਮੁੱਦਾ ਹੀ ਨਹੀਂ ਬਲਕਿ ਸੱਭਿਆਚਾਰਕ ਮੁੱਦਾ ਵੀ ਹੈ। ਹੋਰ ਕੀ ਕੀ ਕਿਹਾ ਸਿੱਧੂ ਨੇ, ਆਓ ਦੇਖਦੇ ਹਾਂ।
ਦੋ ਚਾਰ ਗੱਲਾਂ ਕਰਨੀਆਂ ਸੀ ਅੱਜ ਕਿਸਾਨ ਜਥੇਬੰਦੀਆਂ ਦੀ, ਸਾਡੀ ਆਗੂਆਂ ਦੀ ਮੀਟਿੰਗ ਸੀ ਕੇਂਦਰ ਸਰਕਾਰ ਨਾਲ, ਸੋ ਉਹਦੇ ਸਬੰਧ 'ਚ ਗੱਲ ਕਰਦੇ ਹਾਂ। ਮੈਂ ਮੀਟਿੰਗ ਤੋਂ ਬਾਅਦ ਇੰਟਰਵਿਊ ਸੁਣ ਰਿਹਾ ਸੀ ਸਾਡੇ ਇੱਕ ਕਿਸੇ ਸਤਿਕਾਰਯੋਗ ਜਿਹੜੇ ਕਿਸਾਨ ਆਗੂ ਆ ਉਹਨਾਂ ਦੀ, ਤੇ ਉਹ ਗੱਲ ਉਹਨਾਂ ਨੇ ਬੜੀ ਹੈਰਾਨੀਜਨਕ ਅੱਜ ਵੀ ਇਹੀ ਗੱਲ ਕੀਤੀ ਵੀ ਪੰਜਾਬ ਤੇ ਆਰਥਿਕ ਹਮਲਾ ਜਾਂ ਇੱਕ ਇਕਨੋਮਿਕ ਬਲੌਕੇਡ ਕ੍ਰੀਏਟ ਕਰ ਦਿੱਤਾ ਗਿਆ ਕੇਂਦਰ ਸਰਕਾਰ ਦੁਆਰਾ। ਸੋ ਮੈਨੂੰ ਇਸ ਗੱਲ ਨੇ ਬੜਾ ਸੋਚਣ ਲਈ ਫੇਰ ਇੱਕ ਵਾਰੀ ਮਜਬੂਰ ਕਰਤਾ ਵੀ ਅਸੀਂ ਪੰਜਾਬ ਆਪਦੇ ਹੋਂਦ ਦੀ ਲੜਾਈ ਲੜ ਰਹੇ ਹਾਂ। ਜੇ ਪੰਜਾਬ ਆਪਦੀ ਹੋਂਦ ਦੀ ਲੜਾਈ ਲੜ ਰਿਹਾ ਨਾ, ਤਾਂ ਕੱਲੀ ਆਰਥਿਕ ਮਸਲਾ ਨਹੀਂ ਆ ਇਹ ਪੰਜਾਬ ਲਈ, ਪੰਜਾਬ ਲਈ ਸੱਭਿਆਚਾਰਕ ਮਸਲਾ ਵੀ ਆ। ਸੋ ਇਹ ਗੱਲ ਸਮਝਣ ਲਈ ਤੁਹਾਨੂੰ ਪਹਿਲਾਂ ਕੇਂਦਰ ਸਰਕਾਰ ਦਾ ਪੋਲੀਟੀਕਲ ਏਜੰਡਾ ਕੀ ਆ ਉਹਦੀ ਸਮਝ ਹੋਣੀ ਬਹੁਤ ਜ਼ਰੂਰੀ ਆ। ਇੱਕ ਗੱਲ ਤਾਂ ਆਪਾਂ ਮੰਨਦੇ ਆ ਵੀ ਜਿਹੜੇ ਕਾਰਪੋਰੇਟਸ ਆ ਜਾਂ ਜਿਹੜੀਆਂ ਕੰਪਨੀਆਂ, ਉਹਨਾਂ ਨੂੰ ਇਹ ਪੰਜਾਬ ਇੱਕ ਮੰਡੀ ਦੀ ਤਰ੍ਹਾਂ ਸੌਂਪ ਦਿੱਤਾ ਗਿਆ ਵੀ ਤੁਸੀਂ ਜਾਓ ਖੇਤੀ 'ਚ ਵੀ ਹੁਣ ਆਪਦਾ ਬਿਜ਼ਨਸ ਕਰੋ ਤੇ ਆਪਦੇ ਗਲਬਾ ਪਾਓ, ਆਪਦੀ ਡੋਮੀਨੇਸ਼ਨ ਪਾਓ ਲੋਕਾਂ ਤੇ। ਪਰ ਨਾਲ ਨਾਲ ਸਰਕਾਰ ਦੀ ਬਹੁਤ ਵੱਡੀ ਜਿਹੜੀ ਇੱਕ ਸਾਜ਼ਿਸ਼ ਆ ਉਹਨਾਂ ਦੇ ਪੋਲੀਟੀਕਲ ਏਜੰਡੇ ਦੇ ਹੇਠ ਵੀ ਪੰਜਾਬ ਨੂੰ ਸੱਭਿਆਚਾਰਕ ਤੌਰ ਤੇ ਖਤਮ ਕਰੋ। ਸੋ ਅੱਜ ਜੇ ਅਸੀਂ ਆਪਦੀ ਹੋਂਦ ਦੀ ਲੜਾਈ ਲੜ ਰਹੇ ਹਾਂ ਨਾ, ਹੋਂਦ ਦੀ ਲੜਾਈ ਤਾਂ ਹੀ ਲੜ ਰਹੇ ਹਾਂ ਵੀ ਸਾਡੀ ਸੱਭਿਆਚਾਰਕ ਹੋਂਦ ਨੂੰ ਖਤਰਾ। ਸੋ ਇਹ ਗੱਲ ਸਮਝਣੀ, ਜਦੋਂ ਤੱਕ ਸਾਡੀ ਲੀਡਰਸ਼ਿਪ ਦੇ ਸਾਡੇ ਆਗੂਆਂ ਦੇ ਇਹ ਗੱਲ ਨਹੀਂ ਸਮਝ ਆਊਗੀ, ਉਦੋਂ ਤੱਕ ਅਸੀਂ ਕਹੀਏ ਵੀ ਇਹਦੇ ਚੋਂ ਸਾਨੂੰ ਕੋਈ ਨਤੀਜੇ ਨਿਕਲੇ ਆਉਣਗੇ ਜਾਂ ਕੋਈ ਸਿੱਟੇ ਵਧੀਆ ਨਿਕਲਣਗੇ, ਕਿਸੇ ਅਸੀਂ ਕਿਸੇ ਪੜਾਅ 'ਚ ਪਹੁੰਚਾਂਗੇ ਗਾਂਹ, ਤੇ ਫਿਰ ਅਸੀਂ ਖਤਾ ਖਾ ਜਾਂਗੇ। ਤਾਂ ਲੋਕਾਂ ਨੂੰ ਲੋਕਾਂ ਨੂੰ ਮੇਰੀ ਇਹ ਅਰਜ਼ ਆ, ਬੇਨਤੀ ਆ ਵੀ ਤੁਸੀਂ ਇਹਨਾਂ ਆਗੂਆਂ ਨੂੰ ਜਿਹੜੇ ਇਹ ਸਮਝ ਰਹੇ ਆ ਇਕੱਲੇ ਵੀ ਪੰਜਾਬ ਸਿਰਫ ਆਪਦੀ ਆਰਥਿਕ ਲੜਾਈ ਲੜ ਰਿਹਾ, ਤੁਸੀਂ ਇਹਨਾਂ ਸਾਰੇ ਆਗੂਆਂ ਨੂੰ ਇਹ ਗੱਲ ਸਮਝਾਓ ਵੀ ਪੰਜਾਬ ਦੀ ਸੱਭਿਆਚਾਰਕ ਹੋਂਦ ਵੀ ਖਤਰੇ 'ਚ ਅੱਜ, ਕਿਉਂਕਿ ਉਹ ਦਿੱਲੀ ਸਰਕਾਰ, ਕੇਂਦਰ ਸਰਕਾਰ ਦੇ ਏਜੰਡੇ, ਪੋਲੀਟੀਕਲ ਏਜੰਡੇ ਅਧੀਨ ਆ। ਜੇ ਕੱਲੀ ਆਰਥਿਕ ਜਾਂ ਆਰਥਿਕਤਾ ਦਾ ਮਸਲਾ ਹੁੰਦਾ ਨਾ, ਤਾਂ ਅੱਜ ਤੱਕ ਇਹ ਮਸਲਾ ਹੱਲ ਹੋ ਜਾਣਾ ਸੀ। ਸਰਕਾਰ ਨੇ ਇੱਕ ਵਾਰੀ ਸਿਚੁਏਸ਼ਨ ਡਿਫਿਊਜ਼ ਕਰਨ ਵਾਸਤੇ ਇਸ ਮਸਲੇ ਨੂੰ ਕਿਸੇ ਨਾ ਕਿਸੇ ਤਰ੍ਹਾਂ ਹੈਂਡਲ ਕਰ ਲੈਣਾ ਸੀ ਤੇ ਕਾਰਪੋਰੇਟ ਘਰਾਣਿਆਂ ਨੂੰ, ਕੰਪਨੀਆਂ ਨੂੰ ਕਹਿੰਦੇ ਵੀ ਤੁਸੀਂ ਹਜੇ ਥੋੜੀ ਦੇਰ ਰੁਕੋ ਤੇ ਅਸੀਂ ਇੱਕ ਵਾਰੀ ਸਿਚੁਏਸ਼ਨ ਕੰਟਰੋਲ ਕਰ ਲਈਏ। ਪਰ ਸਰਕਾਰ ਸਾਡੇ ਸੱਭਿਆਚਾਰਕ, ਸਾਡੀ ਵਿਲੱਖਣਤਾ, ਪੰਜਾਬ ਦਾ ਸਾਡਾ ਇੱਕ ਆਪਦੀ ਹੋਂਦ ਹਸਤੀ ਨੂੰ ਮਿਟਾਉਣ ਦਾ ਜਿਹੜਾ ਉਹਨਾਂ ਦਾ ਪੋਲੀਟੀਕਲ ਏਜੰਡਾ ਨਾ, ਤੇ ਸਾਨੂੰ ਉਹ ਆਪਦੇ ਇੱਕ ਦਿੱਲੀ ਦੇ ਜਿਹੜੀ ਉੱਥੋਂ ਦੀ ਸਾਜ਼ਿਸ਼ ਘੜਦੇ ਆ, ਉਹ ਚਾਹੇ ਰਾਜਸੀ ਹੋਵੇ, ਚਾਹੇ ਉਹ ਇੱਕ ਭਾਰਤੀ ਕੌਮ ਸਿਰਜਣ ਦੀ, ਇੱਕ ਹਿੰਦੁਸਤਾਨ ਬਣਾਉਣ ਦੀ, ਵੀ ਇੱਥੇ ਸਾਰੇ ਵਖਰੇਵੇਂ ਖਤਮ ਕਰਕੇ ਇੱਕੋ ਤਰ੍ਹਾਂ ਦੀ ਕੌਮ ਪੈਦਾ ਕਰ ਦਈਏ, ਇੱਕ ਹੀ ਭਾਸ਼ਾ ਹੋਵੇ, ਇੱਕ ਹੀ ਰਾਸ਼ਨ ਕਾਰਡ ਹੋਵੇ, ਇੱਕ ਹੀ ਆਈਡੈਂਟੀਟੀ ਪ੍ਰੂਫ ਹੋਵੇ, ਇੱਕ ਸਿੰਗਲ ਨੇਸ਼ਨ ਆ। ਤਾਂ ਗੱਲ ਇੱਥੇ ਆ ਕੇ ਹੁਣ ਅੜਦੀ ਆ ਵੀ ਜਿਹੜਾ ਜਿਹੜਾ ਆਗੂ ਆਗੂ ਤੋਂ ਜਦੋਂ ਮੈਂ ਗੱਲ ਕਰਦਾ ਤਾਂ ਸਾਡੇ ਸਤਿਕਾਰਯੋਗ ਕਿਸਾਨ ਆਗੂਆਂ ਦੀ ਗੱਲ ਕਰਦਾ, ਕਿਉਂਕਿ ਜਿਹੜੀ ਪੋਲੀਟੀਕਲ ਲੀਡਰਸ਼ਿਪ ਸੀ ਉਹ ਤੋਂ ਤਾਂ ਸਾਨੂੰ ਕੋਈ ਆਸ ਹੀ ਨਹੀਂ ਰਹੀ। ਪੰਜਾਬ ਦੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਸੀ ਉਹ ਤਾਂ ਡਿਸਕ੍ਰੈਡਿਟ ਹੋ ਕੇ ਉਹ ਫੇਲ ਹੋ ਚੁੱਕੇ ਆ। ਸੋ ਹੁਣ ਜਿਹੜਾ ਸੰਘਰਸ਼ ਆ ਉਹ ਕਿਸਾਨ ਆਗੂਆਂ ਦੇ ਹੱਥਾਂ 'ਚ ਆ, ਤੇ ਕਿਸਾਨ ਆਗੂਆਂ ਦੇ ਹੱਥਾਂ 'ਚ ਜੇ ਇਹ ਸੰਘਰਸ਼ ਆ, ਜੇ ਤੁਸੀਂ ਇਸ ਦੇਸ਼ ਨੂੰ ਇੱਕ ਨੇਸ਼ਨ ਮੰਨ ਕੇ ਚੱਲੋਗੇ ਤੇ ਇਹਦੀ ਵੰਨ ਸਵੰਨਤਾ ਨੂੰ, ਇਹਦੀ ਡਾਈਵਰਸਿਟੀ ਨੂੰ, ਕਲਚਰਲ ਡਾਈਵਰਸਿਟੀ ਨੂੰ, ਜਿਹੜੀ ਸਾਡੀ ਸੱਭਿਆਚਾਰਕ ਹੋਂਦ ਆ ਉਹ ਵੰਨ ਸਵੰਨਤਾ, ਉਹਨੂੰ ਇਗਨੋਰ ਕਰੋਗੇ ਤਾਂ ਸਾਨੂੰ ਇਹਦੇ ਰਿਜ਼ਲਟ ਕੋਈ ਬਾਹਲੇ ਸੁਖਾਵੇਂ ਨਹੀਂ ਨਿਕਲਣੇ। ਇਸ ਸੰਘਰਸ਼ ਦੀ ਜਿਹੜੀ ਨਿਰਾਸ਼ਤਾ ਨਿਕਲੂਗੀ ਨਾ, ਜੇ ਅਸੀਂ ਇੱਕ ਨੇਸ਼ਨ ਮੰਨ ਕੇ ਚੱਲਾਂਗੇ, ਤਾਂ ਉਹ ਬਹੁਤ ਵੱਡੀ ਹੋਊਗੀ, ਪਹਿਲਾਂ ਵਾਲੇ ਅੰਦੋਲਨਾਂ ਤੋਂ ਵੀ ਬਹੁਤ ਵੱਡੀ ਨਿਰਾਸ਼ਤਾ ਲੋਕਾਂ 'ਚ ਆਊਗੀ। ਤੇ ਮੈਨੂੰ ਮੈਂ ਆਗੂਆਂ ਨੂੰ ਵੀ ਬੇਨਤੀ ਕਰਦਾ ਤੇ ਲੋਕਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਇਹ ਗੱਲ ਸਮਝਾਓ ਵੀ ਕੱਲੀ ਆਰਥਿਕਤਾ ਦਾ ਮਸਲਾ ਨਹੀਂ ਆ ਪੰਜਾਬ ਲਈ, ਪੰਜਾਬ ਲਈ ਸਾਡੀ ਸੱਭਿਆਚਾਰਕ ਹੋਂਦ ਦਾ ਮਸਲਾ ਵੀ ਆ।